ਤਾਜਪੁਰ ਕੂੜਾ ਡੰਪ ਨੇੜੇ ਗੁਰੂ ਤੇਗ ਬਹਾਦਰ ਨਗਰ 'ਚ ਛੇ ਸਾਲਾਂ 'ਚ ਦਰਜਨ ਤੋਂ ਵੱਧ ਅਵਾਰਾ ਕੁੱਤਿਆਂ ਨੇ ਮਾਸੂਮ ਆਦਿੱਤਿਆ ਨੂੰ ਵੱਢ ਕੇ ਮੌਤ ਦੇ ਘਾਟ ਉਤਾਰ ਦਿੱਤਾ। ਮਾਂ ਲਕਸ਼ਮੀ ਅਤੇ ਇਲਾਕੇ ਦੇ ਲੋਕਾਂ ਨੇ ਮਾਸੂਮ ਆਦਿੱਤਿਆ ਨੂੰ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਪਰਿਵਾਰ ਨੇ ਟਿੱਬਾ ਥਾਣੇ ਪਹੁੰਚ ਕੇ ਦੇਰ ਸ਼ਾਮ ਉੱਥੋਂ ਦੀ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ। ਬੱਚੇ ਦੀ ਮਾਂ ਲਕਸ਼ਮੀ ਨੇ ਦੱਸਿਆ ਹੈ ਕਿ ਉਹ ਸਫਾਈ ਦਾ ਕੰਮ ਕਰਦੀ ਹੈ। ਸੋਮਵਾਰ ਸਵੇਰੇ ਕਰੀਬ ਦਸ ਵਜੇ ਉਹ ਕੰਮ ਤੇ ਗਈ ਸੀ ਅਤੇ ਉਸ ਦਾ ਲੜਕਾ ਘਰ ਤੇ ਸੀ। ਪਹਿਲਾਂ ਉਹ ਗਲੀ ਵਿੱਚ ਖੇਡਦਾ ਰਿਹਾ ਅਤੇ ਫਿਰ ਬੱਚਿਆਂ ਨਾਲ ਖੇਡਣ ਲਈ ਕੁਝ ਦੂਰ ਚਲਾ ਗਿਆ। ਉਸਨੇ ਦੱਸਿਆ ਹੈ ਕਿ ਕੂੜੇ ਦੇ ਢੇਰ ਤੋਂ ਕੁੱਤਿਆਂ ਦਾ ਇੱਕ ਡੰਡਾ ਆਇਆ ਅਤੇ ਬੱਚਿਆਂ ਤੇ ਹਮਲਾ ਕਰ ਦਿੱਤਾ। ਬਾਕੀ ਬੱਚੇ ਉੱਥੋਂ ਭੱਜ ਗਏ। ਉਸਨੇ ਦੱਸਿਆ ਕਿ ਬੱਚੇ ਚੀਕਦੇ ਹੋਏ ਉੱਥੋਂ ਭੱਜ ਗਏ ਅਤੇ ਦੱਸਿਆ ਕਿ ਆਦਿੱਤਿਆ ਨੂੰ ਕੁੱਤਿਆਂ ਵੱਲੋਂ ਕੱਟਿਆ ਜਾ ਰਿਹਾ ਸੀ। ਜਦੋਂ ਉਹ ਮੌਕੇ ਤੇ ਪਹੁੰਚੀ ਤਾਂ ਕੁੱਤੇ ਉਸ ਨੂੰ ਵੱਢ ਰਹੇ ਸਨ। ਲੋਕਾਂ ਦੀ ਮਦਦ ਨਾਲ ਬੱਚੇ ਨੂੰ ਕੁੱਤਿਆਂ ਤੋਂ ਛੁਡਵਾ ਕੇ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਨਾਂ ਨੇ ਬੱਚੇ ਨੂੰ ਮ੍ਰਿਤਕ ਐਲਾਨ ਕਰ ਦਿੱਤਾ।